ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਅੱਜ ਕਾਫੀ ਦਿਨਾਂ ਬਾਅਦ ਕਰ ਰਹੇ ਹਾਂਗੇ ਵੀਡੀਓ ਦੀ ਸ਼ੁਰੂਆਤ। ਤੇ ਮੈਂ ਚੱਲਿਆ ਸੀਗਾ ਹੁਣ ਧੂਰੀ ਨੂੰ। ਧੂਰੀ ਨੂੰ ਆਪਾਂ ਜਾ ਰਹੇ ਹਾਂਗੇ। ਅੱਜ ਸਾਰੇ ਅੰਗਹੀਣ ਭੈਣ ਭਰਾਵਾਂ ਨੇ ਇੱਕ ਮੀਟਿੰਗ ਕਰਨੀ ਹੈਗੀ ਰਾਮ ਬਾਗ ਦੇ ਵਿੱਚ ਧੂਰੀ, ਤੇ ਮੈਂ ਵੀ ਉੱਥੇ ਹੀ ਚੱਲਿਆ ਹੁਣ ਰਸਤੇ ਦੇ ਵਿੱਚ। ਤੇ ਸੋਚਿਆ ਚਲੋ ਅੱਜ ਆਪਾਂ ਵੀਡੀਓ ਬਣਾਉਂਦੇ ਹਾਂ। ਕਾਫੀ ਦਿਨ ਹੋ ਗਏ ਵੈਸੇ ਵੀਡੀਓ ਬਣਾਈ ਨਹੀਂ ਸੀ, ਕਿਉਂਕਿ ਅੱਜ ਜ਼ਰੂਰੀ ਹੈ ਤੇ ਇਹਦੇ ਨਾਲ ਹੋਰ ਲੋਕਾਂ ਤੱਕ ਵੀ ਸਾਡੀ ਗੱਲ ਜਾਊਗੀ, ਤਾਂ ਕਰਕੇ ਆਪਾਂ ਉੱਥੋਂ ਵੀ ਦਿਖਾਵਾਂਗੇ ਤੁਹਾਨੂੰ। ਤੇ ਇਹ ਮੀਟਿੰਗ ਤਾਂ ਹੈਗੀ ਜੀ ਵੀ ਸਾਡੀ ਅੰਗਹੀਣਾਂ ਦੀ ਪੈਨਸ਼ਨ ਸਿਰਫ ਪੰਦਰਾਂ ਸੌ ਰੁਪਏ ਮਹੀਨਾ ਹੈ, ਤੇ ਇਸ ਪੰਦਰਾਂ ਸੌ ਦੇ ਨਾਲ ਕੋਈ ਵੀ ਆਪਣਾ ਇੱਕ ਮਹੀਨਾ ਕੱਢ ਕੇ ਦਿਖਾਵੇ, ਅਸੀਂ ਮੰਨ ਲਾਂਗੇ, ਹੈ ਨਾ, ਵੀ ਪੰਦਰਾਂ ਸੌ ਦੇ ਨਾਲ ਸਰ ਸਕਦਾ। ਤੇ ਦੂਜੀ ਗੱਲ, ਜਿਹੜੀ ਪੰਦਰਾਂ ਸੌ ਪੈਨਸ਼ਨ ਹੈਗੀ ਹੈ, ਉਹ ਵੀ ਸਹੀ ਟਾਈਮ ਤੇ ਨਹੀਂ ਆਉਂਦੀ ਹੈਗੀ ਆਪਾਂ ਨੂੰ। ਤੇ ਹੁਣ ਦੋ ਮਹੀਨਿਆਂ ਦੇ ਬਾਅਦ ਪੈਨਸ਼ਨ ਆਈ ਹੈਗੀ, ਤੇ ਉਹ ਵੀ ਆਈ ਹੈ ਇੱਕ ਮਹੀਨੇ ਦੀ, ਤੇ ਇੱਕ ਦੀ ਫੇਰ ਵਿੱਚ ਹੀ ਰਹੇਗੀ। ਦੇਖੋ ਉਹ ਪਾਉਂਦੇ ਆ ਜਾਂ ਨਹੀਂ ਪਾਉਂਦੇ। ਤੇ ਸਰਕਾਰ ਨੇ ਉਦੋਂ ਵਾਅਦਾ ਕੀਤਾ ਸੀਗਾ ਪੱਚੀ ਸੌ ਰੁਪਈਆ ਕਰਨ ਦਾ। ਵੈਸੇ ਤਾਂ ਪੰਜ ਹਜ਼ਾਰ ਕਰਨੀ ਚਾਹੀਦੀ ਹੈ, ਪੰਜ ਪੱਚੀ ਸੌ ਨਾਲ ਵੀ ਕੁਛ ਨਹੀਂ ਬਣਦਾ। ਤੇ ਚਲੋ ਜੇ ਪੱਚੀ ਸੌ ਆ, ਉਹ ਵੀ ਪੱਚੀ ਸੌ ਨਹੀਂ ਕਰ ਰਹੇ। ਤੇ ਦੂਸਰੀ ਗੱਲ, ਜਿਹੜੀ ਪੰਦਰਾਂ ਸੌ ਹੈਗੀ ਉਹ ਵੀ ਨਹੀਂ ਪਾ ਰਹੇ ਟਾਈਮ ਟੂ ਟਾਈਮ। ਤੇ ਹੁਣ ਆਪਾਂ ਮਿਲਦੇ ਹਾਂ ਜਾ ਕੇ ਰਾਮ ਬਾਗ ਦੇ ਵਿੱਚ, ਤੇ ਉੱਥੇ ਹੁੰਦੇ ਹਾਂ ਇਕੱਠੇ, ਮਿਲਦੇ ਹਾਂ ਜਾ ਕੇ ਉੱਥੇ।
ਸੋ- ਉਹ ਮੇਰੀ ਗੱਲ ਸੁਣੋ, ਚਾਰਜਰ ਲੈਣ ਨਾ ਜਾਇਓ, ਤਾਂ ਤਿੰਨ ਚਾਰ ਦਿਨ ਲੱਗਣਗੇ ਹਜੇ ਕਹਿੰਦਾ।
Punjabi ਚ ਨਹੀਂ ਛਪਾਇਆ ਗਿਆ। ਮੈਂ ਪੜਦਾ ਮੇਰਾ
ਹੈ।
Punjabi ਚ ਛਪਾਇਆ ਗਿਆ। ਕੱਚੀਆਂ ਗੱਲਾਂ ਨੇ ਤੇਰੀਆਂ, ਕੱਚੀਆਂ ਪਤਾ ਮੈਂ ਹੈਗਾ ਜੀ ਫੇਰ ਬੰਦੇ ਦੀ ਨੇ ਮੈਂ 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 ਛਪਾ ਕੇ ਤੈਨੂੰ ਸਹੀ ਬਾਤ ਨਹੀਂ
ਤੂੰ ਪਾ ਦੇ ਕੋਈ ਨਹੀਂ ਨੂੰ। ਕਰੂਗਾ। ਪਰ ਹੁਣ ਆਪਾਂ ਇੱਥੇ ਮੀਟਿੰਗ ਕਰ ਲਈ, ਘਰੇ ਜਾ ਕੇ ਬਹਿ ਗਏ, ਨਾ ਕਿਸੇ ਨੂੰ ਦੱਸਿਆ ਕੋਈ, ਨਾ ਕੋਈ ਪੁੱਛਿਆ। ਠੀਕ ਆ, ਹੁਣ ਜੇ ਆਪਾਂ ਜਾਵਾਂਗੇ ਉੱਥੇ ਗੱਲ ਕਰਾਂਗੇ, ਉਹਨਾਂ ਨੂੰ ਦੱਸਾਂਗੇ ਵੀ ਆਏ ਐਂ ਕਰਕੇ ਅਸੀਂ ਇਕੱਠੇ ਹੋਏ ਹੋਏ ਆ। ਠੀਕ ਹੈ, ਵੀ ਆਪਣੀਆਂ ਮੰਗਾਂ ਜਿਵੇਂ ਪੈਨਸ਼ਨ ਦੀ ਹੋ ਗਈ ਜਾਂ ਨੌਕਰੀਆਂ ਦੀ ਹੋ ਗਈ। ਵੱਡੀ ਤਾਂ ਪੈਨਸ਼ਨ ਤੇ ਨੌਕਰੀਆਂ ਦੀ ਆ, ਆ ਸਾਈਕਲੀਆਂ ਸੁਕਲੀਆਂ ਤਾਂ ਮਿਲਦੀਆਂ ਹੀ ਰਹਿੰਦੀਆਂ ਨੇ, ਇਹਦਾ ਕੋਈ ਵੱਡੀ ਗੱਲ ਨਹੀਂ ਹੈਗੀ।
ਇਹਦਾ ਛੱਡ ਦੋ।
ਇਹਦੇ ਲਈ ਇਕੱਠੇ ਹੋਣਾ ਪਊ ਸਾਰਿਆਂ ਨੂੰ।
ਇਹ ਤਾਂ ਵੀਰੇ ਮੈਂ ਲਿੱਤੀ ਸੀ ਦੋ ਹਜ਼ਾਰ ਸਤਾਰਾਂ ਚ। ਇਹ ਬਹੁਤ ਵਧੀਆ ਇਹ ਨਵੀਂ ਤਾਂ ਆਉਂਦੀ ਹੈ ਅਠਤਾਲੀ ਹਜ਼ਾਰ ਦੀ। ਲਾਭ ਬੈਟਰੀ ਦੀ ਅਠਤਾਲੀ ਦੋ ਸੌ ਤੀਹ।
ਆ ਆ ਆ ਸੀ ਹੋ ਗਈ ਤੀਰ ਵਾਲੀ।
ਲਓ ਜੀ, ਆਪਾਂ ਧੂਰੀਓਂ ਹੋ ਗਏ ਵਾਪਸ ਤੇ ਮੀਟਿੰਗ ਹੋ ਗਈ, ਪਰ ਕੋਈ ਖਾਸ ਫੈਸਲਾ ਮੀਟਿੰਗ ਦੇ ਵਿੱਚ ਹੋਇਆ ਨਹੀਂ, ਕੋਈ ਇਕੱਠ ਜ਼ਿਆਦਾ ਹੋਇਆ ਨਹੀਂ। ਅਸੀਂ ਪੰਦਰਾਂ ਕੁ ਜਾਣੇ ਹੀ ਹੋਏ ਤੇ ਤੇ ਗੱਲਬਾਤ ਕਰਕੇ ਹੁਣ ਅਸੀਂ ਚੱਲ ਪਏ ਹਾਂ ਘਰਾਂ ਨੂੰ। ਚਲੋ ਜੀ, ਹੁਣ ਕਦੇ ਫੇਰ ਏਦਾਂ ਹੀ ਦਿਖਾਵਾਂਗੇ ਤੁਹਾਨੂੰ ਕੋਈ ਗਤੀਵਿਧੀ। ਚੱਲਦੇ ਹਾਂ ਜੀ ਹੁਣ ਪਿੰਡ ਨੂੰ।